ਪੰਜਾਬ ਸਰਕਾਰ ਦੇ ਨਿਰਦੇਸ਼ਾਂ ਦੇ ਤਹਿਤ ਪੰਜਾਬ ਪੁਲਿਸ ਨੇ ਨਸ਼ਾ ਤਸਕਰੀ ਖਿਲਾਫ ਕੜੇ ਕਦਮ ਚੁੱਕਣ ਸ਼ੁਰੂ ਕਰ ਦਿੱਤੇ ਹਨ। ਜੇਕਰ ਕੋਈ ਵਿਅਕਤੀ ਨਸ਼ੇ ਦੀ ਤਸਕਰੀ ਕਰਦਾ ਹੈ, ਤਾਂ ਉਸ ਨੂੰ ਕਾਬੂ ਕਰਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾਇਆ ਜਾਵੇਗਾ। ਇਸ ਤਾਜ਼ਾ ਕਾਰਵਾਈ ਵਿੱਚ ਨਾਭਾ ਵਿਖੇ ਪੁਰਾਣੇ ਕਿਲ੍ਹੇ ਵਿੱਚੋਂ 3150 ਨਸ਼ੀਲੀਆਂ ਗੋਲੀਆਂ ਸਮੇਤ ਇੱਕ ਨੌਜਵਾਨ ਨੂੰ ਕਾਬੂ ਕੀਤਾ ਗਿਆ। ਨੌਜਵਾਨ ਦੀ ਪਹਿਚਾਣ ਪ੍ਰਗਟ ਸਿੰਘ, ਵਾਸੀ ਪਿੰਡ ਛੀਟਾਵਾਲਾ ਵਜੋਂ ਹੋਈ ਹੈ। ਪੁਲਿਸ ਨੇ ਉਸ ਨੂੰ 3 ਦਿਨਾਂ ਦੇ ਰਿਮਾਂਡ ਤੇ ਲਿਆ ਹੈ, ਤਾਂ ਜੋ ਪੁੱਛਗਿੱਛ ਕਰਕੇ ਇਹ ਪਤਾ ਲੱਗ ਸਕੇ ਕਿ ਉਹ ਇਹ ਨਸ਼ੀਲੀਆਂ ਗੋਲੀਆਂ ਕਿੱਥੋਂ ਲਿਆਉਂਦਾ ਸੀ ਅਤੇ ਕਿਵੇਂ ਫਰੋਖਤ ਕਰਦਾ ਸੀ। ਇਹ ਨੌਜਵਾਨ ਪਹਿਲਾਂ ਵੀ 3000 ਨਸ਼ੀਲੀਆਂ ਗੋਲੀਆਂ ਨਾਲ ਫੜਿਆ ਗਿਆ ਸੀ। ਜੇਲ੍ਹ ਤੋਂ ਪਰੋਲ ਤੇ ਬਾਹਰ ਆਉਣ ਤੋਂ ਬਾਅਦ ਵੀ ਉਹ ਫਿਰ ਨਸ਼ਾ ਤਸਕਰੀ ਦੇ ਧੰਦੇ ਵਿੱਚ ਸ਼ਾਮਿਲ ਹੋ ਗਿਆ। ਪੁਲਿਸ ਨੇ ਕਿਹਾ ਕਿ ਰਿਮਾਂਡ ਦੌਰਾਨ ਹੋਰ ਸਟੇਟ ਅਤੇ ਫਾਰਵਰਡ ਲਿੰਕ ਵੀ ਮਿਲਣ ਦੀ ਸੰਭਾਵਨਾ ਹੈ ਅਤੇ ਹੋਰ ਸੰਬੰਧਿਤ ਵਿਅਕਤੀਆਂ ਨੂੰ ਵੀ ਕੇਸ ਵਿੱਚ ਸ਼ਾਮਿਲ ਕੀਤਾ ਜਾਵੇਗਾ।
ਇੱਕ FIR ਦਰਜ ਕੀਤੀ ਹੈ 121 ਅੰਡਰ ਸੈਕਸ਼ਨ 22/85 ਜੀ। ਤੇ ਇਹਦੇ ਵਿੱਚ ਜਿਹੜਾ ਹੈਗਾ ਇੱਕ ਦੋਸ਼ੀ ਫਿਲਹਾਲ ਅਸੀਂ ਅਰੈਸਟ ਕੀਤਾ, 3 ਦਿਨ ਦੇ ਰਿਮਾਂਡ ਦੇ ਉੱਤੇ ਹੈ, ਜਿਹਦੇ ਵਿੱਚ 3150 ਟ੍ਰੈਮਾਡੋਲ ਦੀਆਂ ਜਿਹੜੀਆਂ ਗੋਲੀਆਂ ਜਿਹੜੀਆਂ ਬਰਾਮਦ ਕੀਤੀਆਂ ਉਹਦੇ ਕੋਲੋਂ।
ਕਿੱਥੋਂ ਲਿਆਉਂਦਾ ਸੀ ਇਹ ਗੋਲੀ?
ਅਗਲੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਉਹਦੇ 'ਚ ਅੱਜ ਅਸੀਂ ਜਿਹੜਾ ਹੈਗਾ ਦੋਸ਼ੀ, ਇੱਕ ਦੋ ਜਿਹੜੇ ਦੋਸ਼ੀ ਹੋਏ ਨੇ, ਉਹ ਨਾਮਜ਼ਦ ਕਰਾਂਗੇ।
ਕਿੱਥੋਂ ਫੜਿਆ ਗਿਆ?
ਇਹ ਪੁਰਾਣੇ ਕਿਲ੍ਹੇ ਦੇ ਵਿੱਚੋਂ ਅਰੈਸਟ ਕੀਤਾ ਜੀ ਇਹਨੂੰ। ਇਹ ਮਤਲਬ ਬੇਸਿਕ ਇਹ ਛੀਟਾਂ ਵਾਲੇ ਤੋਂ ਬਿਲੋਂਗ ਕਰਦਾ ਜੀ। ਤੇ ਇਹ ਪਹਿਲਾਂ ਵੀ ਜਿਹੜੀ ਇਹ 'ਚ ਦੱਸਣ ਵਾਲੀ ਗੱਲ ਹੈ ਵੀ ਇਹਦੇ 'ਚ ਪਹਿਲਾਂ ਵੀ 3000 ਗੋਲੀ ਦਾ ਇਹਦੇ ਖਿਲਾਫ ਪਰਚਾ ਦਰਜ ਹੋਇਆ, ਜਿਹਦੇ 'ਚ ਇਹ ਕਨਵਿਕਸ਼ਨ ਹੋਈ ਹੋਈ ਹੈ, ਇਹਨੂੰ 10 ਸਾਲ ਦੀ ਸਜ਼ਾ ਹੋਈ ਸੀ ਤੇ 4 ਸਾਲ ਇਹ ਕੱਟ ਕੇ ਆਇਆ ਹੈ ਜੀ। ਤੇ ਦੁਬਾਰਾ ਫਿਰ ਇਹ ਜਿਹੜਾ ਹੈਗਾ ਇਸੇ ਕੰਮ ਦੇ ਵਿੱਚ, ਧੰਦੇ ਵਿੱਚ ਲੱਗਿਆ ਹੋਇਆ।
ਕਿੰਨੇ ਟਾਈਮ ਤੋਂ ਕਰ ਰਹੇ?
ਕਿਉਂਕਿ ਇੰਨੇ ਟਾਈਮ ਦਾ ਤਾਂ ਇਹ ਅੰਦਰ ਸੀ ਜੇਲ੍ਹ ਦੇ ਵਿੱਚ, 4 ਸਾਲ, 10 ਸਾਲ ਦੀ ਸਜ਼ਾ ਹੋਈ ਸੀ, 4 ਸਾਲ ਕੰਪਲੀਟ ਕਰਕੇ ਆਇਆ ਸਜ਼ਾ ਆਪਣੀ ਤੇ ਫਿਰ ਪਰੋਲ ਦੇ ਉੱਤੇ ਹੈਗਾ।
ਪੈਰੋਲ ਤੇ ਆਇਆ ਹੋਇਆ ਸੀ?
ਮੈਂ ਦੇਖੋ, ਜੋ ਮੈਨੂੰ ਹੈਗਾ ਵੀ ਪਰੋਲ ਦੇ ਉੱਤੇ ਹੈ, 4 ਸਾਲ ਨੇ ਸਜ਼ਾ ਕੱਟੀ ਹੋਈ ਹੈ।
ਕਿਹੜੀ ਧਾਰਾ ਤਹਿਤ?
ਪਹਿਲਾਂ ਵੀ ਤਿੰਨ ਐਨਡੀ ਦਾ ਹੀ ਪਰਚਾ ਹੋਇਆ ਜੀ, ਉਹ ਵੀ ਗੋਲੀਆਂ ਦਾ ਪਰਚਾ ਹੋਇਆ, 3000 ਗੋਲੀ ਦਾ, ਨਸ਼ੀਲੀ ਗੋਲੀਆਂ ਦਾ ਪਰਚਾ ਹੋਇਆ।
ਪਤਾ ਲੱਗਿਆ ਜੀ ਸਟੇਟ ਫਾਰਵਰਡ ਲਿੰਕ ਕਿੱਥੇ ਹੈ?
ਹਾਂ, ਚੱਲ ਰਿਹਾ ਜੀ। ਸਟੇਟ ਫਾਰਵਰਡ ਦੇ ਵਿੱਚ ਅਸੀਂ ਅੱਜ ਨਾਮਜ਼ਦ ਕਰਾਂਗੇ ਇੱਕ ਦੋ ਬੰਦੇ ਜਿਹੜੇ ਇਹਨੂੰ ਸਮਾਨ ਦੇ ਕੇ ਗਏ ਸੀ ਜਾਂ ਇਹਦੇ ਕੰਟੈਕਟ ਦੇ ਵਿੱਚ ਸੀਗੇ।
ਅਸੀਂ ਪ੍ਰਗਟ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਉਸ ਕੋਲੋਂ 3150 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਹਨ। NDPC act ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ। 3 ਦਿਨਾਂ ਦੇ ਰਿਮਾਂਡ ਦੌਰਾਨ ਹੋਰ ਲਿੰਕ ਵੀ ਮਿਲਣ ਦੀ ਆਸ ਹੈ। ਨਾਭਾ ਤੋਂ ਗੁਰਪ੍ਰੀਤ ਸਿੰਘ ਬਰਸਾਤ ਦੀ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.